ਮਹਾਦੇਵ। ਦੋਸਤੋ, ਕਾਵੜੀਆਂ ਦੀ ਸੇਵਾ ਕਰਦੇ ਹੋਏ ਪੁਲਿਸ ਕਰਮਚਾਰੀ ਨਜ਼ਰ ਆ ਰਹੇ ਨੇ। ਵੀਡੀਓ ਜਿਹੜੀ ਹੈ ਨਾਲ ਨਾਲ ਚੱਲ ਰਹੀ ਹੈ, ਤਾਂ ਤੁਸੀਂ ਦੇਖੋ ਵੀ ਜਿਹੜੇ ਲੋਕ ਪੁਲਿਸ ਨੂੰ ਮਾੜਾ ਕਹਿੰਦੇ ਨੇ ਉਹਨਾਂ ਦੇ ਲਈ ਇਹ ਵੀਡੀਓ ਆ, ਤਾਂ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਹਰ ਹਰ ਮਹਾਦੇਵ ਲਿਖ ਕੇ ਇਹਨਾਂ ਪੁਲਿਸ ਕਰਮੀਆਂ ਨੂੰ ਸਲੂਟ ਬਣਦਾ ਜਿਹੜੇ ਕਾਵੜੀਆਂ ਦੀ ਸੇਵਾ ਕਰ ਰਹੇ ਆ। ਕਿਸ ਤਰੀਕੇ ਦੇ ਨਾਲ ਪੈਰਾਂ ਦੀ ਜਿਹੜੀ ਆ ਮਾਲਿਸ਼ ਕੀਤੀ ਜਾ ਰਹੀ ਆ। ਵੀਡੀਓ ਦੇਖ ਕੇ ਇੱਕ ਪਾਸੇ ਹੈਰਾਨੀ ਵੀ ਹੁੰਦੀ ਹੈ ਕਿ ਪੁਲਿਸ ਨੂੰ ਲੋਕ ਮਾੜਾ ਚੰਗਾ ਬੋਲਦੇ ਆ ਕਿ ਪੁਲਿਸ ਦਾ ਚਲਾਨ ਕਰਦੀ ਆ, ਪੁਲਿਸ ਲੋਕਾਂ ਨੂੰ ਤੰਗ ਕਰਦੀ ਹੈ, ਪਰ ਪੁਲਿਸ ਸੇਵਾ ਕਰਦੀ ਹੈ, ਇਹ ਕੋਈ ਕੋਈ ਦੱਸਦਾ ਤੇ ਕੋਈ ਕੋਈ ਦਿਖਾਉਂਦਾ ਹੈ। ਆ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ ਕਿ ਜਿੰਨੇ ਵੀ ਕਾਵੜੀਏ ਜਿਹੜੇ ਆ ਹਰਿਦੁਆਰ ਜਾ ਰਹੇ ਆ ਜਲ ਲੈਣ ਦੇ ਲਈ, ਤਾਂ ਦੋਸਤੋ ਕਾਵੜੀਆਂ ਦੀ ਸੇਵਾ ਜਿਹੜੀ ਆ ਵੱਡੀ ਗਿਣਤੀ ਦੇ ਵਿੱਚ ਅਫਸਰ ਕਰਨ ਦੇ ਲਈ ਪਹੁੰਚ ਰਹੇ ਨੇ। ਜਿੰਨੇ ਵੀ ਪੁਲਿਸ ਕਰਮਚਾਰੀਆਂ ਦੀ ਉੱਥੇ ਡਿਊਟੀ ਲੱਗੀ ਆ, ਉਹ ਸਾਰੇ ਉੱਥੇ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਵੀਡੀਓ ਚਲਦੀ ਚਲਦੀ ਸ਼ੇਅਰ ਕਰਨੀ ਆ, ਕਮੈਂਟਾਂ ਦੇ ਵਿੱਚ ਹਰ ਹਰ ਮਹਾਦੇਵ ਲਿਖ ਦਿਓ ਤੇ ਇਹਨਾਂ ਪੁਲਿਸ ਕਰਮੀਆਂ ਦੇ ਲਈ ਸਲੂਟ ਬਣਦਾ। ਤੇ ਜਿਹੜੇ ਲੋਕ ਪੁਲਿਸ ਨੂੰ ਮਾੜਾ ਚੰਗਾ ਬੋਲਦੇ ਆ, ਉਹਨਾਂ ਨੂੰ ਗਾਲਾਂ ਕੱਢਦੇ ਆ, ਉਹਨਾਂ ਦੇ ਲਈ ਇਹ ਵੀਡੀਓ ਆ। ਤਾਂ ਦੋਸਤੋ, ਇਸ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਦੋ ਜਿਹੜੇ ਡਿਪਟੀ ਨੇ ਉਹ ਕਾਵੜੀਆਂ ਦੇ ਪੈਰਾਂ ਦੀ ਮਾਲਿਸ਼ ਕਰ ਰਹੇ ਆ, ਸੇਵਾ ਕਰ ਰਹੇ ਆ ਤੇ ਕਹਿੰਦੇ ਪੁੰਨ ਮਿਲਦਾ ਹੈ। ਯੂਪੀ ਦੀ ਵੀਡੀਓ, ਯੂਪੀ ਦੇ ਵੀਡੀਓ ਜਿਹੜੀਆਂ ਨੇ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਡਿਪਟੀ ਹੋਵੇ, ਐਸਐਸਪੀ ਹੋਵੇ, ਤਾਂ ਸਾਰੇ ਜਿਹੜੇ ਨੇ ਉਹ ਕਾਵੜੀਆਂ ਦੀ ਸੇਵਾ ਕਰ ਰਹੇ ਆ, ਉਹਨਾਂ ਦਾ ਸਵਾਗਤ ਕਰਦੇ ਆ ਫੁੱਲਾਂ ਦੇ ਨਾਲ ਤੇ ਹਰ ਇੱਕ ਕਾਵੜੀਏ ਦਾ ਜਿਹੜਾ ਮਾਨ ਸਨਮਾਨ ਆ ਉਹ ਕੀਤਾ ਜਾ ਰਿਹਾ ਤੇ ਕਹਿੰਦੇ ਵੀ ਰੱਬ ਵਸਦਾ ਇਹਨਾਂ ਕਾਵੜੀਆਂ ਦੇ ਵਿੱਚ। ਤੇ ਦੋਸਤੋ, ਹੁਣ ਵੀਡੀਓ ਸ਼ੇਅਰ ਕਰਨੀ ਹੈ, ਤੁਸੀਂ ਵੀਡੀਓ ਦੇਖ ਕੇ ਸਮਝ ਗਏ ਹੋਵੋਗੇ ਕਿ ਕਿੰਨਾ ਮਾਨ ਸਨਮਾਨ ਮਿਲਦਾ ਜਦੋਂ ਯੂਪੀ ਦੇ ਵਿੱਚੋਂ ਜਿਹੜੇ ਕਾਵੜੀਏ ਨੇ ਉਹ ਲੰਘਦੇ ਨੇ, ਹਰਿਦੁਆਰ ਪਹੁੰਚਦੇ ਨੇ, ਤਾਂ ਉਹਨਾਂ ਦਾ ਜਿਹੜਾ ਮਾਨ ਸਨਮਾਨ ਹੈ ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਡਿਪਟੀ ਹੈ ਜਿਹੜਾ ਉਹ ਪੈਰਾਂ ਦੀ ਮਾਲਿਸ਼ ਕਰਦਾ ਹੋਇਆ ਨਜ਼ਰ ਆ ਰਿਹਾ। ਤਾਂ ਦੋਸਤੋ, ਜੇਕਰ ਤੁਹਾਡੇ ਵੀ ਇਸ ਤਰ੍ਹਾਂ ਕੋਈ ਆ ਰਿਹਾ ਤਾਂ ਉਸ ਦੀ ਮਾਨ ਸਨਮਾਨ ਜਿਹੜਾ ਕਾਵੜੀਆਂ ਦਾ ਇਸ ਤਰੀਕੇ ਨਾਲ ਕੀਤਾ ਜਾ ਰਿਹਾ, ਤਾਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਜਾਂ ਉਸ ਜਗ੍ਹਾ ਦੀ ਫੋਟੋ ਜ਼ਰੂਰ ਸਾਂਝੀ ਕਰਿਓ ਜਿੱਥੇ ਵੀ ਕੋਈ ਅਫਸਰ ਜਾਂ ਅਧਿਕਾਰੀ ਕਾਵੜੀਆਂ ਦੀ ਸੇਵਾ ਕਰਦਾ ਹੋਇਆ ਨਜ਼ਰ ਆ ਰਿਹਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।